ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਬਹੁਤ ਚੰਗੀ ਆ, ਤੇ ਇੱਕ ਤੋਕੜ ਗੱਭਣ ਵਹਿੜ ਆ ਬਾਈ ਕੋਲੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਰੇਗਾ ਜੀ।
ਮੋਬਾਈਲ ਨੰਬਰ ਬੋਲ।
90410 88878 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸਹੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ।
ਹਾਂਜੀ।
ਜੇਰ ਪੈ ਗਈ ਹੈ?
ਹਾਂ, ਜੇਰ ਪੈ ਗਈ ਉਹ ਪਈ।
ਜੇਰ ਬਾਈ ਬੱਠਲ ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ ਬਾਈ। ਆ ਲਓ, ਕਿਆ ਬਾਤ ਆ। ਤੇ ਬੱਚਾ ਵੱਛੀ ਦੇਤੀ ਹੈ?
ਹਾਂਜੀ, ਵੱਛੀ ਦਿੱਤੀ।
ਵੱਛੀ ਬੜੀ ਚੰਗੀ ਹੈ ਨਾ?
ਬਹੁਤ ਸੋਹਣੀ ਵੱਛੀ ਦਿੱਤੀ, ਨਿੱਕਾ ਜਿਹਾ ਮੂੰਹ ਆ।
ਹਾਂ।
ਪ੍ਰਿੰਟ ਪ੍ਰਿੰਟ ਵੇਖੋ ਕਿੰਨਾ ਸੋਹਣਾ।
ਪ੍ਰਿੰਟ ਪ੍ਰਿੰਟ ਬੜਾ ਚੰਗਾ, ਨਾੜੂਆ ਨੂੜੂਆ ਨਾਲ, ਫੇਸ ਬਿਊਟੀ, ਨਾਸਾਂ ਨੂਸਾਂ ਗੁਲਾਬੀ ਆ।
ਨਿੱਕਾ ਜਿਹਾ ਮੂੰਹ ਆ, ਗੁਲਾਬੀ
ਕਿਆ ਬਾਤ ਆ, ਬਰੀਡ ਬਹੁਤ ਆ ਬੱਚੇ ਤੇ।
ਹਾਂ, ਜਾਤ ਵਾਲੀ ਹੈ ਪੂਰੀ। ਟੀਕਾ ਉਹਨਾਂ ਚੰਗਾ ਹੀ ਭਰਾਇਆ ਸੀਗਾ।
ਠੀਕ ਆ।
ਐਵੇਂ ਕਹਿਣ ਨੂੰ ਤਾਂ ਕਿਸੇ ਦਾ ਕਹਿ ਦਈਏ ਸੀਮਨ ਦੀ ਕਿਉਂ ਲੋੜ ਨਹੀਂ ਆਪਾਂ ਨੂੰ।
ਸਹੀ ਹੈ।
ਪਤਾ ਹੀ ਨਹੀਂ ਜਦੋਂ ਹੀ।
ਤੇ ਕਿੰਨਾ ਕੁ ਬੌਲਾ ਬੂਲਾ ਬਾਈ ਨੇ ਕੱਢਿਆ ਫਿਰ?
ਬੌਲਾ ਸੁਬਹ 4 ਕਿਲੋ ਕੱਢਤਾ ਜੀ।
ਠੀਕ ਆ।
ਹਾਂਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਪਾ ਦੂ 16-17 ਲੀਟਰ ਜੀ।
ਨਾੜਾਂ ਨੂੜਾਂ ਬੜੀਆਂ ਚੰਗੀਆਂ।
ਹਾਂ, ਬਹੁਤ ਸੋਹਣਾ ਜੀ, ਥਣ ਥੁਣ ਵੇਖੋ ਜੀ ਕਿੰਨਾ ਸੋਹਣਾ।
ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਦੇ ਥਣ ਲੱਗਿਆ। ਚਵਾਈ ਕਿਵੇਂ ਆ?
ਚਵਾਈ ਬਹੁਤ ਸੋਹਣੀ ਮੋਟੀ ਹੈ, ਜਿਵੇਂ ਥਣ ਸੋਹਣੇ ਆ।
ਠੀਕ ਆ।
ਚਵਾਈ ਵੀ ਉਨੀ ਚੰਗੀ।
ਪਛਾਂ ਤੋਂ ਅਡਰ ਚੈੱਕ ਕਰ ਲਓ, ਬੌਲਾ ਬਾਈ ਨੇ ਕੱਢ ਲਿਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ।
ਹਾਂ, ਬਹੁਤ ਸੋਹਣਾ ਕਰ ਜਾਣਾ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਬਾਈ। ਬਿਊਟੀ ਚੈੱਕ ਕਰੋ ਵਹਿੜ ਦੀ, ਬਰੀਕੀ ਚ ਬਾਹਲੀ ਆ ਨਾ।
ਹਾਂ, ਬਰੀਕ ਆ ਜੀ। ਦੁੱਧ ਸੋਹਣਾ ਪਾਊਗੀ।
ਸਹੀ ਆ।
ਬਾਕੀ ਹੁਣ ਸੂ ਕੇ ਥੋੜਾ ਜਿਹਾ ਜਾਪਾ ਮੰਨ ਗਈ।
ਸਹੀ ਆ ਬਾਈ। ਬਾਕੀ ਥਣ ਲੇਵਾ ਬੜਾ ਚੰਗਾ ਕਰਮ ਵਾਲੀ ਦਾ, ਮੁੱਠੀ ਵਾਲਾ ਥਣ ਆ।
ਬਾਕੀ ਚਾਰੂ ਚੂਰੂ ਬਹੁਤ ਆ ਜੀ।
ਠੀਕ ਆ।
ਹਾਂ, ਠੰਡੀ ਸੀਲ ਆ ਉਹ ਵੀ।
ਠੀਕ ਆ।
ਜਿਹੜਾ ਕੋਈ ਮਰਜ਼ੀ ਪਾਈ ਚਲੋ, ਪਾ ਰਹੀ ਆ।
ਠੀਕ ਹੈ ਜੀ। ਕੀ ਮੁੱਲ ਆ ਬਾਈ ਜਾਇਜ਼ ਆ?
ਇਹ ਦੇ ਦਾਂਗੇ 62,500 ਰੁਪਏ ਦੀ।
62,500 ਦੀ। ਮਾਣ ਤਾਣ ਹੋ ਜੂ?
ਹਾਂ, ਬਸ ਥੋੜਾ ਘਣਾ ਕਰ ਦਾਂਗੇ।
ਠੀਕ ਆ ਬਾਈ।
ਮੁੱਲ ਤਾਂ ਪਰੋਂ ਕੋਲੋਂ ਜੋ ਮਰਜ਼ੀ ਕਰੀਏ, 65-70 ਜੋ ਮਰਜ਼ੀ ਕਰੀਏ।
62,500 ਰੁਪਿਆ ਮੁੱਲ ਆ।
ਬਾਕੀ ਆਪਾਂ ਧਾਰਾਂ ਮਾਰ ਦਿੰਦੇ ਲਾ ਕੇ।
ਥਣ ਲੇਵੇ ਦੀ ਪੂਰੀ ਸਾਫ ਆ ਬਈ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ, ਬਰੀਡ ਇੱਕ ਨੰਬਰ, ਬਰੀਕੀ ਚ ਫੁੱਲ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਬੱਚਾ ਮਗਰ ਵੱਛੀ, ਵੱਛੀ ਨੇ ਬਈ ਜੂਠੇ ਮਿੱਠੇ ਖਾ ਕੇ ਨਾਲ ਹੀ ਰਲ ਜਾਣਾ ਹੁੰਦਾ। ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ ਤੇ ਕਿ ਨਹੀਂ?
ਹਾਂ, ਨਹੀਂ, ਪੂਰੀ ਜੀ, ਥਣ ਬਹੁਤ ਸੋਹਣਾ।
ਸਹੀ ਗੱਲ ਆ। ਬਾਕੀ
ਬਾਕੀ ਨਿਆਣਾ ਵੀ ਲੈਂਦੀ ਆ, ਬਿਨਾਂ ਨਿਆਣੇ ਤੋਂ ਵੀ ਧਾਰਾਂ ਮਾਰਦੀ, ਨਿਆਣਾ ਵੀ ਪਾ ਦਿੰਦੇ ਵੀਰ ਭਰਾ ਕਹਿ ਦਿੰਦੇ ਬਾਈ ਨਿਆਣਾ ਆਪਾਂ ਲੈਂਦੀ ਆ ਕਿ ਨਹੀਂ ਲੈਂਦੀ।
ਬਾਈ। ਸਹੀ ਆ ਬਾਈ, ਸਹੀ ਆ। ਲੈ, ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਬਾਕੀ ਥਣ ਥੁਣ ਆ ਵੇਖ ਲਓ, ਨੇੜੋਂ ਵਿਖਾ ਦਿਓ।
ਬਾਕੀ ਮੁੱਲ ਵੀ ਜਾਇਜ਼ ਆ ਯਾਰ, ਹਨਾ, ਮਾਣ ਤਾਣ ਕੋਈ ਚੱਕਰ।
ਵਹਿੜ ਬਾਈ ਕੱਦ ਕਾਠ ਵਾਲੀ ਐ ਨਾ, ਵੀਰ ਭਰਾ ਆਊਗਾ ਛੋਟੀ ਹੋਊ।
ਲੈ।
ਬਾਕੀ ਧਾਰ ਧੂਰ ਬਹੁਤ ਚੰਗੀ, ਮੋਟੀ ਧਾਰ ਆ ਗੰਨੇ ਵਰਗੀ।
ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਬਾਈ, ਇੱਕ ਨੰਬਰ ਚਵਾਈ ਆ ਲੈ।
ਬੜੀ ਮੋਟੀ ਧਾਰ ਆ ਲੈ।
ਲੈ ਨਿਬੜਦੀ ਹੈ ਕਿ ਨਹੀਂ?
ਮੈਂ ਨਾ ਇੱਥੇ ਬਾਲਟੀ ਧਰ ਲੰਗਾ, ਮੈਂ ਸਾਰੀ ਖਾਲੀ 2 ਮਿੰਟਾਂ 'ਚ ਹੋ ਗਈ।
ਸਹੀ ਗੱਲ ਆ ਬਾਈ, ਮੋਟਾ ਮੋਟਾ ਚੋਣ ਆ, ਬਾਹਲੀ ਪੋਲੀ ਆ ਕਰਮ।
ਬਾਹਲੀ ਜੀ, ਜੈ ਜੀ।
ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਹੈ, ਕਿਆ ਬਾਤ ਆ।
ਲੱਖ ਵਾਲੀ ਨੂੰ ਨੀ ਐ ਚਵਾਈ ਲੱਗਦੀ।
ਸਹੀ ਗੱਲ ਆ ਬਾਈ, ਚੋਣ ਬਾਹਲਾ ਚੰਗਾ ਕਰਮ ਵਾਲੀ ਦਾ, ਕਿਆ ਬਾਤ ਆ।
ਬਹੁਤ ਵਰਦੀ ਹੈ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਤੇ ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਕਰਿਆ, ਠੀਕ ਹੈ ਕਿ ਨਹੀਂ?
ਬਾਕੀ ਮੇਨ ਗੱਲ ਥਣਾ ਦੀ। ਹਾਂ ਜੀ,
ਦੋ ਨਗ ਮਿਲਣੇ ਆ, ਵੱਛੀ ਵੀ ਨਾਲ ਨਹੀਂ ਤਿਆਰ ਹੋ ਜਾਣੀ ਆ ਥੋੜੇ ਟਾਈਮ ਨੂੰ। ਅੱਗੇ ਬਾਈ ਤੋਕੜ ਗੱਭਣ ਤੇ ਕਿੰਨੇ ਟਾਈਮ ਦੀ?
ਇਹ ਉਹ 5.5 ਮਹੀਨੇ ਦੀ ਹੋ ਗਈ ਜੀ। ਦੂਜੇ ਸੂਏ ਤੀਜੇ ਲਈ ਹੋ ਗਈ ਹੁਣ, ਦੂਜਾ ਸੂਈ ਵੀ ਹੈ ਜੀ।
ਠੀਕ ਆ, ਚੈੱਕ ਪਾਸ।
ਹਾਂ, ਚੈੱਕ ਪਾਸ ਹੈ, ਆਪਾਂ ਕਰਾ ਕੇ ਦੇਵਾਂਗੇ।
ਠੀਕ ਆ ਬਾਈ, ਦੁੱਧ ਕਿੰਨਾ ਹੋ?
ਹਾਂਜੀ, ਦੁੱਧ ਹੁਣ 6 ਕਿਲੋ ਹੈ ਜੀ ਸਹੀ।
ਠੀਕ ਆ, ਚਵਾਈ ਚੁਈ ਕਿਵੇਂ ਆ?
ਚਵਾਈ ਬਹੁਤ ਸੋਹਣੀ, ਪੋਲੀ ਧਾਰ ਆ ਵਧੀਆ।
ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਦੇ ਬਾਈ। ਕੱਦ ਬਰੀਡ ਇੱਕ ਨੰਬਰ, ਥਣ ਇੱਕ ਨੰਬਰ ਲੱਗਿਆ, ਮੁੱਠੀ ਬਰੀਡ ਇੱਕ ਨੰਬਰ ਆ। ਬਾਕੀ ਫੈਂਟ ਬਹੁਤ ਹੁੰਦੀ ਹੋਊ ਕਿ ਨਹੀਂ ਬਾਈ?
ਫੈਂਟ ਬਾਈ ਯਾਰ 4.5 ਤੋਂ ਉੱਪਰ ਉੱਪਰ ਆਉਂਦੀ ਆ ਹੁਣ ਇਹਦੀ।
ਫੈਂਟ ਫੂੰਟ ਬਾਈ ਕਹਿੰਦਾ ਫੁੱਲ ਆਉਂਦੀ ਆ ਬਾਈ।
ਪਤਾ
ਤੋਕੜ ਗੱਬਣ, ਚੈੱਕ ਪਾਸ, ਹਾਂ ਪੂਰੀ ਪਲੀ ਵੀ ਆ, ਜਾਤ ਵਾਲੀ ਬੈੜ ਆ, ਥਣ ਲੇਵਾ ਇੱਕ ਨੰਬਰ ਆ।
ਬਾਕੀ ਕੰਨ ਕੁੰਨ ਵਿਖਾ ਦੇ, ਛੋਟਾ ਜਿਹਾ ਕੰਨ ਆ ਜਮਾਂ ਹੀ।
ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਸੋਹਣੀ ਹੈ ਜੀ, ਬੰਦਾ ਚੋਈ ਜਾਏ ਬੁੜੀ ਚੋਈ ਜਾਏ, ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਬਾਈ। ਬਾਕੀ ਚਵਾਈ ਇਹਦੀ ਹੋਈ ਵੀ ਆ ਹਨਾ।
ਹਾਂ, ਚਵਾਈ ਹੋਈ ਵੀ ਹੈ,
ਟਾਈਮ ਜਿਹੜਾ ਵੀਡੀਓ 'ਚ ਕੋਈ ਚੱਕਰ ਨਹੀਂ ਦੱਸ ਰਿਹਾ, 9:17 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਜਿਹੜਾ ਕਰਮਾਂ ਨੇ।
ਚਵਾਈ ਬਹੁਤ ਸੋਹਣੀ, ਉਹਦੇ ਵਾਂਗ ਪੋਲੀ ਹੈ ਇਹਦੀ ਵੀ।
ਠੀਕ ਆ ਬਾਈ, ਸ਼ਾਮ ਤੱਕ ਆਰਡਰ ਵਧੀਆ ਤਿਆਰ ਕਰ ਲਓ।
ਹਾਂਜੀ ਹਾਂਜੀ,
ਕੀ ਮੁੱਲ ਆ ਜਾਇਜ਼?
ਇਹ 42,500 ਦੀ ਦੇ ਦਾਂਗੇ। ਹਾਂ, ਬਸ ਛੋਟ ਛੱਪਾ ਹੀ ਹੋਊਗਾ ਜੀ ਇਹਦੇ ਚੋਂ।
42,500 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਵਿੱਚੋਂ। ਠੀਕ ਆ ਬਾਈ, ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ, ਮਾਨਤਾਨ ਹੋ ਜਾਊਗਾ।
ਹਾਂ, ਹੁਣ 70 75,000 ਦੀ ਤਿਆਰ ਹੋ ਗਈ।
ਥਣ ਥੁਣ ਬੜਾ ਚੰਗਾ ਹਨਾ, ਬਲ ਬੁਲ ਬਹੁਤ ਦਿਖਾਉਂਦੀ ਆ, ਤਾਜ਼ੀ ਦਾ ਰਿਕਾਰਡ ਬਹੁਤ ਚੰਗਾ ਹੋਊਗਾ।
ਹਾਂਜੀ ਹਾਂਜੀ, ਹਾਂ ਬਾਈ, 18-20 ਲੀਟਰ ਦਾ ਆਪਣੇ ਕੋਲੇ ਘਰ ਦਾ।
ਠੀਕ ਆ ਬਾਈ।
ਨਾਰਮਲ ਜੀ ਸੇਵਾ ਤਾਂ ਐ ਨਹੀਂ ਕਿ ਬਾਹਲੀ ਸੇਵਾ ਤੇ ਵੱਧ ਵਧਾ ਦਿੰਦੇ ਸੇਵਾ ਤਾਂ ਚੱਲ ਹੋ ਜਾਂਦਾ, ਦੁੱਧ ਵੱਧ ਜਾਂਦੀ।
ਸਹੀ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।